ਇਹ ਐਕਸਾਈਡ ਕੰਪਨੀ ਦੀ ਤੁਸੀਂ ਦੇਖੋ ਕਿ ਬੈਟਰੀ ਹੈ, ਤੁਸੀਂ ਚਾਰ ਹਜ਼ਾਰ ਚਾਰ ਸੌ ਨੱਬੇ ਰੁਪਏ ਤੁਸੀਂ ਪੁਰਾਣੀ ਬੈਟਰੀ ਦੇਣੀ ਹੈ, ਨਵੀਂ ਬੈਟਰੀ ਤੁਸੀਂ ਲੈ ਜਾਓ।
ਹਾਂਜੀ, ਨੱਬੇ ਪੁਰਾਣੀ ਬੈਟਰੀ ਦੇ ਕੇ ਥਾਰ ਕੂਲਰ ਚੁਹੱਤਰ ਸੌ ਨੱਬੇ ਰੁਪਏ ਦੇ ਵਿੱਚ ਦੋ ਸਾਲ ਦੀ ਗਾਰੰਟੀ ਦੇ ਨਾਲ ਲਟਾਵਾ ਕਮਿਊਨੀਕੇਸ਼ਨ ਤੋਂ ਐਚ ਐਨ ਵਨ ਦਾ ਸਕਰੀਨਸ਼ਾਟ ਦਿਖਾ ਕੇ ਲੈ ਕੇ ਜਾਓ।
ਹੂੰ
ਸਾਡੀ ਵਾਸ਼ਿੰਗ ਮਸ਼ੀਨ ਦੀ ਸ਼ੁਰੂਆਤ ਸੱਤ ਕਿਲੋ ਦੀ ਮਸ਼ੀਨ, ਜਿਸ ਦੀ ਪੰਜ ਸਾਲ ਦੀ ਮੋਟਰ ਵਾਰੰਟੀ ਦੇ ਨਾਲ, ਦੋ ਸਾਲ ਦੀ ਕੰਪਲੀਟ ਵਾਰੰਟੀ, ਛੇ ਹਜ਼ਾਰ ਨੌ ਸੌ ਨੱਬੇ ਦੇ ਵਿੱਚ।
ਹੂੰ ਹਾਂ ਹੂੰ
ਐਚ ਐਨ ਵਨ ਦੇ ਜਿੰਨੇ ਦਰਸ਼ਕ ਹੈ, ਜਿਹੜੇ ਇਸ ਚੈਨਲ ਨੂੰ ਦੇਖ ਕੇ ਆਣਗੇ, ਉਸ ਨੂੰ ਚੌਵੀ ਸੌ ਨੱਬੇ ਰੁਪਏ ਦਾ ਮਿਲੂਗਾ ਪੱਚੀ ਲੀਟਰ ਦਾ ਗੀਜ਼ਰ।
ਹੂੰ ਹੂੰ
ਦੇਖੋ, ਵੀਵੋ ਕੰਪਨੀ ਦਾ ਫੋਨ ਹੈ ਵਾਈ ਅਠਾਰਾਂ ਈ।
ਗੀਜ਼ਰ। ਹੂੰ ਹੂੰ
ਤੁਸੀਂ ਆਨਲਾਈਨ ਪ੍ਰਾਈਸ ਚੈੱਕ ਕਰਨਾ, ਮੈਨੂੰ ਨਹੀਂ ਪਤਾ ਆਨਲਾਈਨ ਪ੍ਰਾਈਸ ਹੈ ਕਿਆ।
ਹੂੰ
ਸਾਡੇ ਕੋਲੇ ਅੱਠ ਹਜ਼ਾਰ ਚਾਰ ਸੌ ਨੱਬੇ ਦੇ ਵਿੱਚ।
ਹੂੰ
ਐਚ ਐਨ ਵਨ ਚੈਨਲ ਦੇਖ ਕੇ ਆਓ, ਸਕਰੀਨਸ਼ਾਟ ਦਿਖਾਓ, ਨਾਲੇ ਗਿਫਟ ਵੀ ਦੇ ਕੇ ਭੇਜਾਂਗੇ, ਤੋਂ ਲੈ ਕੇ ਜਾਓ।
ਸ਼ੇਅਰ ਸਟਾਕ ਹੈ ਤੁਹਾਡੇ ਕੋਲ ਇੰਨਾ?
ਬਸ ਮੈਂ ਕਹਿੰਦਾ ਜੀ, ਉਹ ਸਾਹਿਬ ਸਾਡੇ ਕੋਲੇ,
ਗੱਲਾਂ ਤਾਂ ਬਹੁਤ ਬੜੀ ਬੜੀ ਕਰ ਰਹੇ ਹੋ ਤੁਸੀਂ, ਕਿਤੇ ਇਹ ਨਾ ਹੋਏ ਕਿ ਕਸਟਮਰ ਇੱਥੇ ਆ ਜਾਣ ਤੁਹਾਡੇ ਕੋਲ, ਕਹੇ ਕਿ ਤੁਹਾਡੇ ਕੋਲ ਮਾਲ ਹੀ ਖਤਮ ਹੋ ਗਿਆ।
ਮੈਂ ਕਹਿੰਦਾ ਇਹ ਦਸ ਰੁਪਏ ਦੇ ਵਿੱਚ ਕਸਟਮਰ ਦੇ ਫੋਨ ਤੇ ਲਗਾ ਕੇ ਦਵਾਂਗੇ ਕਿਸੇ ਵੀ ਫੋਨ ਨੂੰ।
ਹਾਂ, ਕਿਸੇ ਵੀ ਫੋਨ ਨੂੰ ਦਸ ਹਜ਼ਾਰ ਰੁਪਏ ਦਾ ਫੁੱਲ ਸਕਰੀਨ ਗਲਾਸ ਲਟਾਵਾ ਕਮਿਊਨੀਕੇਸ਼ਨ ਕੋਲ, ਉਸ ਨੂੰ ਜਿਸ ਨੇ ਵੀਡੀਓ ਸ਼ੇਅਰ ਕਰਨੀ ਹੈ। ਐਂਡਰੋਇਡ ਹੈ ਕਿਵੇਂ?
ਐਂਡਰੋਇਡ ਅਸੀਂ ਦੇਣੀ ਹੈ ਇੱਕ ਨਾਲ ਇੱਕ ਫ੍ਰੀ, ਹਜ਼ਾਰ ਰੁਪਏ ਦੇ ਵਿੱਚ ਦੋ।
ਅੱਛਾ, ਦੋ।
ਏਸੀ ਅਸੀਂ ਅੱਜ ਵੀ ਚੌਵੀ ਹਜ਼ਾਰ ਨੌ ਸੌ ਨੱਬੇ ਦੇ ਵਿੱਚ, ਇੱਕ ਟਨ ਦਾ ਏਸੀ, ਕੋਈ ਡੈਂਟਡ ਨਹੀਂ, ਕੋਈ ਸਕ੍ਰੈਚਸ ਨਹੀਂ, ਕੋਈ ਪੁਰਾਣਾ ਨਹੀਂ, ਨਵਾਂ ਫਰੈਸ਼ ਦਾ ਸਟਾਕ।
ਹੂੰ ਹਾਂ, ਗਾਰੰਟੀ ਵਾਲਾ। ਪੰਜਾਬ ਦੇ ਵਿੱਚ ਅਨੇਕਾਂ ਤਰ੍ਹਾਂ ਦੀ ਦੁਕਾਨਾਂ ਨੇ ਸਸਤੇ ਰੇਟ ਦੀਆਂ, ਬਹੁਤ ਦਾਅਵੇ ਕਰਦੇ ਨੇ ਕਿ ਅਸੀਂ ਸਮਾਨ ਬਹੁਤ ਸਸਤੇ ਰੇਟ ਦੇਵਾਂਗੇ, ਪਰ ਉਹਨਾਂ ਸਮਾਨਾਂ ਦੇ ਵਿੱਚ ਧਾਂਦਲੀ ਬਹੁਤ ਹੁੰਦੀ ਹੈ, ਦਿਖਾਇਆ ਕੁਝ ਹੋਰ ਜਾਂਦਾ ਹੈ, ਨਿਕਲਦਾ ਕੁਝ ਹੋਰ ਹੈ। ਪਰ ਇੱਕ ਐਦਾਂ ਦੀ ਦੁਕਾਨ ਦੇ ਉੱਤੇ ਤੁਹਾਨੂੰ ਲੈ ਕੇ ਆਏ ਹਾਂ, ਪੰਜਾਬ ਦੀ ਸਭ ਤੋਂ ਸਸਤੀ ਰੇਟਾਂ ਦੀ ਦੁਕਾਨ ਦੱਸਿਆ ਜਾਂਦਾ ਹੈ, ਜਿੱਥੇ ਕਿ ਤੁਸੀਂ ਇੱਕ ਛੱਤ ਦੇ ਥੱਲੇ ਫਰਿੱਜ, ਕੂਲਰ, ਏਸੀ, ਇਨਵਰਟਰ, ਹੋਰ ਵੀ ਕਈ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਤੁਸੀਂ ਲੈ ਸਕਦੇ ਹੋ, ਫੋਨ ਲੈ ਸਕਦੇ ਹੋ। ਤਾਂ ਇਸ ਨੂੰ ਲੈ ਕੇ ਅਸੀਂ ਲਟਾਵਾ ਕਮਿਊਨੀਕੇਸ਼ਨ ਕੋਲ ਲੈ ਕੇ ਆਏ, ਜਿੱਥੇ ਕਿ ਪਹਿਲਾਂ ਵੀ ਤੁਸੀਂ ਬਹੁਤ ਵੀਡੀਓ ਨੂੰ ਪਿਆਰ ਦਿੱਤਾ ਸੀ ਉਹਨਾਂ ਦੇ ਨੂੰ, ਜਿਨ੍ਹਾਂ ਨੂੰ ਲੈ ਕੇ ਕਾਫੀ ਲੋਕਾਂ ਨੇ ਉਹਨਾਂ ਕੋਲੋਂ ਫਾਇਦੇ ਲਏ ਨੇ, ਕਾਫੀ ਚੀਜ਼ਾਂ ਉਹਨਾਂ ਨੇ ਗਿਫਟ ਦੇ ਤੌਰ ਤੇ ਲਗਾਈਆਂ ਹੋਈਆਂ ਸੀ, ਜੋ ਬੰਦਾ ਵੀਡੀਓ ਸ਼ੇਅਰ ਕਰਕੇ ਆਏਗਾ ਉਸ ਬੰਦੇ ਨੂੰ ਉਹ ਗਿਫਟ ਮਿਲੇਗਾ। ਪਰ ਇਸ ਨੂੰ ਲੈ ਕੇ ਲਟਾਵਾ ਕਮਿਊਨੀਕੇਸ਼ਨ ਸਾਡੇ ਕੋਲ ਆ ਗਏ ਨੇ ਫਿਰ ਦੁਬਾਰਾ ਤੋਂ। ਲਟਾਵਾ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ, ਬਹੁਤ ਦੇਰ ਬਾਅਦ ਮਿਲੇ ਹੋਏ ਆਪਣਾ, ਦਰਸ਼ਕ ਵੀ ਉਡੀਕ ਰਹੇ ਸੀ ਸਾਡੇ ਕਿ ਕਦੋਂ ਲਟਾਵਾ ਜੀ ਕੋਲ ਦੁਬਾਰੇ ਜਾਣ।
ਸਵਾਗਤ ਹੈ ਜੀ। ਹਾਂ ਬਿਲਕੁਲ ਜੀ, ਬਹੁਤ ਦੇਰ ਬਾਅਦ ਮਿਲੇ ਹੋਏ। ਹਾਂ ਬਿਲਕੁਲ, ਹਾਂ ਬਿਲਕੁਲ ਸਹੀ ਗੱਲ ਹੈ ਜੀ।
ਸਾਡੀ ਯਾਦਾਂ ਆਉਂਦੀਆਂ ਸੀ ਕਸਟਮਰ ਨਾਲ ਤੁਹਾਨੂੰ?
ਬਿਲਕੁਲ ਆਉਂਦੀਆਂ ਸੀ ਜੀ, ਕਾਲਾਂ ਵੀ ਆਉਂਦੀਆਂ ਤੀਆਂ ਕਸਟਮਰ ਦੀਆਂ ਵੀ ਤੁਸੀਂ ਇਸ ਵਾਰੀ ਕੋਈ ਐਡ ਨਹੀਂ ਲਗਾਈ, ਤੁਸੀਂ ਕੋਈ ਸਕੀਮ ਨਹੀਂ ਪਾਈ।
ਠੀਕ ਹੈ, ਹਾਂ ਹਾਂ
ਇਸ ਵਾਰੀ ਅਸੀਂ ਲੋਕਾਂ ਦੇ ਫਾਇਦੇ ਤੇ ਫਾਇਦੇ ਹੀ ਕਰਨੇ ਆ। ਸਭ ਤੋਂ ਪਹਿਲਾਂ H N one news channel ਦੇਖ ਰਹੇ ਜਿੰਨੇ ਵੀ ਸਰੋਤੇ, ਜਿੰਨੇ ਵੀ ਦਰਸ਼ਕ, ਸਭ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਸਲਾਮ।
ਹੂੰ ਸਭ ਤੋਂ ਪਹਿਲਾਂ ਤਾਂ ਹੁਣ ਇਹ ਦੱਸ ਦਿਓ, ਹੁਣ ਰੌਲਾ ਤਾਂ ਬਹੁਤ ਪਿਆ ਹੋਇਆ, ਕਹਿੰਦੇ ਕਿ ਲਟਾਵਾ ਜੀ ਪੰਜਾਬ ਨਾਲੋਂ ਸਸਤੇ ਰੇਟਾਂ ਤੇ ਸਮਾਨ ਦੇ ਰਹੇ ਹੈ, ਪੰਜਾਬ ਦੇ ਵਿੱਚ ਕੋਈ ਦੁਕਾਨ ਇਦਾਂ ਨਹੀਂ ਦਾਅਵਾ ਕਰ ਰਹੇ ਨੇ।
ਮੈਂ ਕਹਿੰਦਾ
ਇਹ ਪਹਿਲਾਂ ਸਾਨੂੰ ਕੱਲੀ ਕੱਲੀ ਆਈਟਮ ਜਿਹੜੀ ਹੈ ਉਹਦਾ ਸਾਡੇ ਦਰਸ਼ਕਾਂ ਨੂੰ ਰੇਟ ਦੱਸ ਦਿਓ, ਫਿਰ ਉਹ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿ ਪੰਜਾਬ ਦੇ ਵਿੱਚ ਕੀ ਰੇਟ ਚੱਲ ਰਿਹਾ, ਤੁਹਾਡਾ ਕੀ ਰੇਟ ਹੈ। ਆਜੋ, ਪਹਿਲਾਂ ਕੀ ਦਿਖਾ ਰਹੇ ਤੁਸੀਂ ਸਾਨੂੰ?
ਬਿਲਕੁਲ ਠੀਕ ਹੈ। ਹਰਤੇਜ ਜੀ, ਗੱਲ ਐਵੇਂ ਹੈ ਵੀ ਸਸਤਾ ਦੇਣਾ ਹੀ ਇੱਕ ਸਾਡੇ ਵਾਸਤੇ ਚੈਲੰਜ ਨਹੀਂ ਹੈ।
ਹਾਂ।
ਅਸੀਂ ਕਹਿੰਦੇ ਵੀ ਜੋ ਕਹੀਏ, ਜੋ ਕੈਮਰੇ ਦੇ ਅੱਗੇ ਕਹੀਏ, ਉਹ ਕਸਟਮਰ ਨੂੰ ਦਿੱਤਾ ਜਾਵੇ।
ਹੂੰ ਹੂੰ ਬਿਲਕੁਲ।
ਅੱਜ ਕੱਲ ਜਿੰਨੇ ਵੀ ਲੋਕੀ ਐਡਾਂ ਦੇ ਰਹੇ ਆ, ਉਹ ਐਡਾਂ ਦੇ ਰਹੇ ਆ, ਦੱਸਦੇ ਕੁਝ ਹੋਰ ਹੈ।
ਹਾਂ,
ਤੁਸੀਂ ਬਿਲਕੁਲ ਕਿਹਾ ਵੀ ਨਿਕਲਦਾ ਕੁਝ ਹੋਰ ਹੈ ਜੀ, ਉਹ ਉੱਥੇ ਜਾ ਕੇ ਸਾਨੂੰ ਮਿਲਿਆ ਨਹੀਂ।
ਨਿਕਲਦਾ ਕੁਝ ਹੋਰ ਹੈ। ਹਾਂ ਬਿਲਕੁਲ।
ਬਟ ਜੋ ਅਸੀਂ ਕਹਾਂਗੇ ਉਹ ਅਸੀਂ ਦਵਾਂਗੇ, ਉਹ ਸਾਡੇ ਕੋਲੇ ਇੱਥੇ ਮਿਲੂਗਾ।
ਹੂੰ
ਜਿੰਨੀ ਤਰੀਕ ਤੱਕ ਅਸੀਂ ਕਵਾਂਗੇ, ਜੋ ਸਾਡੀਆਂ ਕੰਡੀਸ਼ਨਾਂ ਹੋਣਗੀਆਂ, ਅਸੀਂ ਚਾਹੁੰਦੇ ਹਾਂ ਵੀ ਜੋ ਵੀ ਤੁਹਾਡੇ ਚੈਨਲ ਨੂੰ ਲਾਈਕ ਕਰਕੇ, ਸ਼ੇਅਰ ਕਰਕੇ ਸਾਡੇ ਕੋਲ ਆਵੇ, ਸਾਨੂੰ ਸਕਰੀਨਸ਼ਾਟ ਦਿਖਾਵੇ, ਉਸ ਨੂੰ ਹਰ ਇੱਕ ਪ੍ਰੋਡਕਟ ਦਿੱਤਾ ਜਾਵੇ।
ਆਜੋ। ਹੂੰ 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 ਲਟਾਵਾ ਜੀ, ਜਿਸ ਤਰੀਕੇ ਨਾਲ ਹੁਣ ਦੁਬਾਰਾ ਤੁਸੀਂ ਐਡ ਲਗਵਾ ਰਹੇ ਹੋ ਤਾਂ ਕੀ ਫਾਇਦੇ ਲੈ ਕੇ ਆ ਰਹੇ ਹੋ ਸਾਡੇ ਦਰਸ਼ਕਾਂ ਵਾਸਤੇ, ਉਹ ਗੱਲ ਕਰਿਓ ਜਿਹੜੀ ਤੁਸੀਂ ਦੇ ਸਕਦੇ ਹੋ, ਕਿਤੇ ਇਹ ਨਾ ਹੋਵੇ ਸਾਡੀ ਬੇਇੱਜ਼ਤੀ ਨਾ ਹੋ ਜਾਏ, ਕਿਉਂਕਿ ਲੋਕਾਂ ਨੇ ਦੇਖਣਾ ਬਹੁਤ ਆਉਣਾ ਤੁਹਾਡੇ ਕੋਲ ਬਹੁਤ ਹੈ।
ਮੈਂ ਕਹਿੰਦਾ ਜੀ ਬਿਲਕੁਲ ਕਮੈਂਟ ਦੇ ਵਿੱਚ ਲਿਖਿਓ, ਜੇ ਕਿਸੇ ਨੂੰ ਸਟਾਕ ਦੁਕਾਨ ਦੇ ਉੱਪਰ ਜੋ ਕਿਹਾ ਉਸ ਰੇਟ ਤੇ ਨਾ ਮਿਲਿਆ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ।
ਹਾਂ। ਹੂੰ ਹੂੰ ਹੂੰ
ਅਗਰ ਮਿਲਿਆ ਤਾਂ ਗੁੱਡ ਕਮੈਂਟ ਕਰਿਓ, ਅਗਰ ਨਹੀਂ ਮਿਲਿਆ ਤਾਂ ਕੋਈ ਆਪਣੇ ਕਮੈਂਟ ਦੇ ਵਿੱਚ ਸਾਡੀਆਂ ਕਮੀਆਂ ਜ਼ਰੂਰ ਦੱਸ ਸਕਦਾ।
ਹੂੰ ਕਿੰਨੇ ਦੀ ਵਾਸ਼ਿੰਗ ਮਸ਼ੀਨ ਦਾ ਕੀ ਰੇਟ ਹੈ?
ਸਾਡੀ ਵਾਸ਼ਿੰਗ ਮਸ਼ੀਨ ਦੀ ਸ਼ੁਰੂਆਤ ਸੱਤ ਕਿਲੋ ਦੀ ਮਸ਼ੀਨ, ਜਿਸ ਦੀ ਪੰਜ ਸਾਲ ਦੀ ਮੋਟਰ ਵਾਰੰਟੀ ਦੇ ਨਾਲ, ਦੋ ਸਾਲ ਦੀ ਕੰਪਲੀਟ ਵਾਰੰਟੀ, ਛੇ ਹਜ਼ਾਰ ਨੌ ਸੌ ਨੱਬੇ ਦੇ ਵਿੱਚ।
ਹੂੰ ਹਾਂ ਹੂੰ
ਸੱਤ ਕਿਲੋ ਦੀ ਵਾਸ਼ਿੰਗ ਮਸ਼ੀਨ ਛੇ ਹਜ਼ਾਰ ਨੌ ਸੌ ਨੱਬੇ ਦੇ ਵਿੱਚ।
ਛੇ ਹਜ਼ਾਰ ਨੌ ਸੌ ਨੱਬੇ ਰੁਪਏ 'ਚ।
ਬਿਲਕੁਲ ਜੀ ਬਿਲਕੁਲ।
ਅੱਛਾ, ਆਹ ਇੱਕ ਐਲ ਜੀ ਦੀ ਪਈ ਹੈ ਅੱਠ ਕਿਲੋ ਦੀ, ਆਹ ਕਿੰਨੇ ਦੀ ਹੈ?
ਇਹ ਐਲ ਜੀ ਦੀ ਅੱਠ ਕਿਲੋ ਦੀ ਮਸ਼ੀਨ, ਐਲ ਜੀ ਅੱਠ ਕਿਲੋ ਦੀ ਮਸ਼ੀਨ ਬਾਰਾਂ ਹਜ਼ਾਰ ਚਾਰ ਸੌ ਨੱਬੇ ਦੇ ਵਿੱਚ, ਸਾਢੇ ਦਸ ਕਿਲੋ ਦੀ ਮਸ਼ੀਨ ਚੌਦਾਂ ਹਜ਼ਾਰ ਚਾਰ ਸੌ ਨੱਬੇ ਦੇ ਵਿੱਚ।
ਹੂੰ ਅੱਛਾ।
ਦਰਸ਼ਕੋ, ਮਿਲਣੀ ਲਟਾਵਾ ਕਮਿਊਨੀਕੇਸ਼ਨ ਤੋਂ ਹੈ, ਮਿਲਣੀ ਤਾਂ ਹੈ ਅਗਰ ਕੋਈ ਸ਼ੇਅਰ ਦਾ ਸਾਨੂੰ ਸਕਰੀਨਸ਼ਾਟ ਦਿਖਾਉਂਦਾ ਹੈ।
ਹੂੰ ਹੂੰ ਦਿਖਾ। ਪਰ ਕਈ ਜਗ੍ਹਾ ਤਾਂ ਬਹੁਤ ਸਸਤੇ ਰੇਟ ਲਾਏ, ਉਹਨਾਂ ਨੇ ਕਿਵੇਂ ਲਾਤੇ ਫਿਰ ਜੀ?
ਹਰਤੇਜ ਜੀ, ਉਹ ਕਹਿਣ ਤੇ ਦੇਣ ਦੇ ਵਿੱਚ ਬਹੁਤ ਫਰਕ ਹੁੰਦਾ ਹੈ।
ਅੱਛਾ।
ਅਸੀਂ ਤੁਹਾਨੂੰ ਕਹਿ ਰਹੇ ਹਾਂ ਬਾਰਾਂ ਹਜ਼ਾਰ ਚਾਰ ਸੌ ਨੱਬੇ ਇਨਕਲੂਡਡ G S T, ਇਨਕਲੂਡਡ ਬਿੱਲ।
ਹੂੰ ਹੂੰ ਹੂੰ
ਜਿਸ ਦੇ ਕੋਲ ਬਾਰਾਂ ਹਜ਼ਾਰ ਚਾਰ ਸੌ ਨਹੀਂ ਹੈ, ਬਾਰਾਂ ਹਜ਼ਾਰ ਚਾਰ ਸੌ ਨੱਬੇ ਨਹੀਂ ਹੈ, ਉਹ ਸਾਡੇ ਤੋਂ ਆ ਕੇ ਫਾਈਨਾਂਸ ਫੈਸਿਲਿਟੀ ਵੀ ਸਾਡੇ ਕੋਲ ਹੈ।
ਹੂੰ ਹੂੰ
ਬਜਾਜ, I D F C, H D B, ਕੋਈ ਵੀ ਸਾਰੇ ਲੋਨ, ਸਾਰੀਆਂ ਫੈਸਿਲਿਟੀਆਂ ਸਾਡੇ ਕੋਲ ਅਵੇਲੇਬਲ ਹੈ।
ਹਰ ਤਰੀਕੇ ਲੋਨ ਹੋ ਜਾਏਗਾ। ਹੂੰ ਫਰਿੱਜਾਂ ਤੇ ਆ ਜਾਓ ਹੁਣ ਤੁਸੀਂ, ਫਰਿੱਜ ਕੀ ਰੇਟ ਲਾਏ ਰਹੇ ਹੋ?
ਬਿਲਕੁਲ ਜੀ, ਫਰਿੱਜਾਂ ਦੀ ਗੱਲ ਕਰਦੇ ਹਾਂ, ਫਰਿੱਜਾਂ ਦੀ ਵੈਰਾਈਟੀ ਸਾਡੇ ਕੋਲ ਦੁਕਾਨ ਤੇ ਆਓ, ਆ ਕੇ ਦੇਖੋ, ਬਹੁਤ ਹੁੰਦੀ ਹੈ।
ਹੂੰ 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 ਹੂੰ
ਲੋਕੀ ਫਰਿੱਜਾਂ ਤੇ ਸਕੀਮ ਲਾਉਂਦੇ ਆ ਜੀ, ਇਹ ਦਸ ਹਜ਼ਾਰ ਦਾ, ਇਹ ਨੌ ਹਜ਼ਾਰ ਦਾ, ਇਹ ਪਚਾਨਵੇਂ ਸੌ ਦਾ।
ਹਾਂ ਬਿਲਕੁਲ।
ਪਰ ਜਦੋਂ ਕਸਟਮਰ ਜਾ ਕੇ ਦੁਕਾਨ ਤੇ ਦੇਖਦਾ ਤਾਂ ਉਹ ਡੈਂਟਡ, ਸਕ੍ਰੈਚਸ, ਓਪਨ ਬਾਕਸ ਐਵੇਂ ਦੇ ਨਿਕਲਦੇ ਆ।
ਹੂੰ ਇਹ ਵੀ ਹੁੰਦਾ ਕੁਛ?
ਬਿਲਕੁਲ ਹੁੰਦਾ ਜੀ, ਸਾਡੇ ਕੋਲ ਐਵੇਂ ਦੀ ਕੋਈ ਚੀਜ਼ ਨਹੀਂ ਹੈ।
ਅੱਛਾ।
ਅਸੀਂ ਤੁਹਾਨੂੰ ਫਰਿੱਜ ਦੇਣਾ।
ਹੂੰ
ਆ ਦਿਖਾਓ ਜੀ, ਇਹ ਵੋਲਟਾਸ ਕੰਪਨੀ ਦਾ, ਟਾਟਾ ਕੰਪਨੀ ਦਾ ਫਰਿੱਜ ਹੈ।
ਇਹ ਵਾਲਾ।
ਹਾਂਜੀ, ਜੋ ਕਿ ਇੱਕ ਸੌ ਪਚੱਤਰ ਲੀਟਰ ਦਾ ਹੈ।
ਹੂੰ ਅੱਛਾ।
ਦੋਸਤੋ, ਇਸ ਦੀ ਵੀਡੀਓ ਦੇਖੋ, ਇਸ ਦੀ ਇੱਕ ਵਾਰੀ ਫੋਟੋ ਦੇਖੋ, ਮਾਰਕੀਟ ਦੇ ਵਿੱਚ ਜਾ ਕੇ ਦੁਕਾਨ ਤੇ ਇਸ ਫਰਿੱਜ ਨੂੰ ਪੁੱਛੋ ਕਿੰਨੇ ਦਾ ਮਿਲਦਾ ਹੈ।
ਹੂੰ
ਬਟ ਸਾਡਾ ਰੇਟ ਲਾਈਕ, ਫੋਲੋ ਤੇ ਸ਼ੇਅਰ ਕਰਕੇ ਸਾਨੂੰ ਸਕਰੀਨਸ਼ਾਟ ਦਿਖਾਊਗਾ, ਅਸੀਂ ਦਸ ਹਜ਼ਾਰ ਨੌ ਸੌ ਨੱਬੇ ਦੇ ਵਿੱਚ ਵੋਲਟਾਸ ਸਕ੍ਰੈਚਲੈਸ ਫਰੈਸ਼ ਦਾ ਪੀਸ with bill, with company warranty, ਕੋਈ ਓਪਨ ਬਾਕਸ ਨਹੀਂ, ਕੋਈ ਡੈਂਟਡ ਨਹੀਂ, ਕੋਈ ਸਕ੍ਰੈਚਸ ਨਹੀਂ, ਫਰੈਸ਼ ਦਾ ਪੀਸ ਦਸ ਹਜ਼ਾਰ ਨੌ ਸੌ ਨੱਬੇ ਦੇ ਵਿੱਚ ਦਵਾਂ।
ਹੂੰ ਸਕ੍ਰੈਚਲੈਸ। ਹੂੰ ਹੂੰ ਐਲਸੀਡੀਆਂ ਦਾ ਬਹੁਤ ਅੱਜ ਕੱਲ੍ਹ ਕਰੇਜ ਹੁੰਦਾ ਆਪਣੇ ਘਰ ਦੇ ਵਿੱਚ ਲਗਾਉਣੀ ਤੇ ਉਸ ਨੂੰ ਇੱਕ ਸ਼ਿੰਗਾਰ ਬਣਾਉਣਾ ਆਪਣੇ ਘਰ ਦਾ। ਐਲਸੀਡੀ ਦਾ ਜਿਹੜਾ ਐਲਈਡੀ ਦਾ ਕੀ ਰੇਟ ਹੈ ਤੁਹਾਡੇ ਕੋਲ ਇੱਥੇ ਜਿਹੜਾ ਲੱਗਿਆ ਹੋਇਆ?
ਦੇਖੋ ਜੀ, ਐਲਈਡੀਆਂ ਬਹੁਤ ਤਰੀਕੇ ਦੀਆਂ ਐਲਈਡੀਆਂ, ਵੱਡੀਆਂ ਤੇ ਛੋਟੀਆਂ।
ਹੂੰ ਵੱਡੀਆਂ ਛੋਟੀਆਂ ਸਾਰੀਆਂ ਕੰਪਨੀਆਂ ਦੀਆਂ ਅਲੱਗ-ਅਲੱਗ।
ਵੀਡੀਓ ਦੇ ਵਿੱਚ ਅਸੀਂ ਪੂਰਾ ਰੇਟ ਖੁੱਲ ਕੇ ਨਹੀਂ ਦੱਸ ਸਕਦੇ।
ਹੂੰ
ਬੱਤੀ ਇੰਚ ਦੀ ਐਲਈਡੀ ਦੀ ਸ਼ੁਰੂਆਤ ਪੰਜ ਹਜ਼ਾਰ ਨੌ ਸੌ ਨੱਬੇ ਦੇ ਵਿੱਚ ਸਾਡੇ ਕੋਲ ਹੈ, ਇੱਕ ਸਾਲ ਦੀ ਗਾਰੰਟੀ ਦੇ ਨਾਲ।
ਗਾਰੰਟੀ ਹੈ? ਐਲਈਡੀਆਂ ਤੋਂ ਬਾਅਦ ਹੁਣ ਲਟਾਵਾ ਜੀ ਏਸੀ ਦੀ ਬਹੁਤ ਲੋੜ ਪੈਂਦੀ ਹੈ, ਗਰਮੀ ਬਹੁਤ ਪੈ ਰਹੀ ਹੈ। ਏਸੀ ਤੇ ਵੀ ਕੋਈ ਆਫਰ ਹੈ ਤੁਹਾਡੇ ਕੋਲ? ਏਸੀਆਂ ਦਾ ਜਿਹੜਾ ਕਿਉਂਕਿ ਪਹਿਲਾਂ ਤੁਸੀਂ ਮੇਰੇ ਖਿਆਲ ਪੱਚੀ ਹਜ਼ਾਰ ਦੇ ਵਿੱਚ ਦਿੱਤਾ ਸੀ ਕੋਈ ਏਸੀ ਜਿਹੜਾ ਕਹਿ ਰਹੇ ਸੀ।
ਏਸੀ ਅਸੀਂ ਅੱਜ ਵੀ ਚੌਵੀ ਹਜ਼ਾਰ ਨੌ ਸੌ ਨੱਬੇ ਦੇ ਵਿੱਚ ਇੱਕ ਟਨ ਦਾ ਏਸੀ, ਕੋਈ ਡੈਂਟਡ ਨਹੀਂ, ਕੋਈ ਸਕ੍ਰੈਚਸ ਨਹੀਂ, ਕੋਈ ਪੁਰਾਣਾ ਨਹੀਂ, ਨਵਾਂ ਫਰੈਸ਼ ਦਾ ਸਟਾਕ, ਗਾਰੰਟੀ ਇੱਕ ਸਾਲ ਦੀ ਕੰਪਲੀਟ, ਦਸ ਸਾਲ ਦੀ ਕੰਪਰੈਸ਼ਰ ਦੀ।
ਹੂੰ ਹਾਂ ਹੂੰ ਗਾਰੰਟੀ ਵਾਲਾ। ਹੂੰ ਅੱਛਾ।
ਇੱਕ ਟਨ ਦਾ ਏਸੀ ਚੌਵੀ ਹਜ਼ਾਰ ਨੌ ਸੌ ਨੱਬੇ ਦੇ ਵਿੱਚ ਸਾਡੇ ਤੋਂ ਮਿਲੇਗਾ।
ਹੂੰ ਹੂੰ
ਮਿਲੇਗਾ ਕਿਸ ਨੂੰ? H N one news channel ਦੇ ਸਕਰੀਨਸ਼ਾਟ ਦਿਖਾ ਕੇ ਸਾਡੇ ਤੋਂ ਲੈ ਕੇ ਜਾਓ।
ਹੂੰ ਹੂੰ ਇਹ ਤਾਂ ਮਤਲਬ ਕਿ ਹੁਣ ਆਪਾਂ ਨੇ ਫਿਰ ਆਫਰ ਹੀ ਦੇ ਦਿੱਤੇ ਸਾਡੇ ਦਰਸ਼ਕਾਂ ਨੂੰ ਆਪਣੇ ਨੂੰ ਕਿ ਸਕਰੀਨਸ਼ਾਟ ਲਿਆਓ, ਸ਼ੇਅਰ ਕਰਨੇ ਵਾਲਾ ਲਿਆਓ ਜੀ ਫਿਰ ਸਮਾਨ ਹੈ ਨਾ।
ਸ਼ੇਅਰ ਕਰਨੇ ਵਾਲਾ ਮੈਂ ਕਹਿੰਦਾ ਜੀ ਜ਼ਰੂਰ ਮਿਲੇਗਾ।
ਅੱਛਾ, ਇੱਕ ਏਸੀਆਂ ਤੋਂ ਬਾਅਦ ਕਈ ਬੰਦੇ ਏਸੀ ਨਹੀਂ ਖਰੀਦ ਸਕਦੇ, ਇੰਨਾ ਬਜਟ ਨਹੀਂ ਹੁੰਦਾ ਬੰਦੇ ਕੋਲ। ਇੱਕ ਕੂਲਰ ਹੁੰਦੇ ਨੇ, ਅੱਜ ਕੱਲ ਬਹੁਤ ਕੂਲਰ ਵੀ ਚੱਲ ਰਹੇ ਆ ਕਿ ਕੂਲਰ ਵੀ ਏਸੀਆਂ ਵਰਗੀ ਹਵਾ ਦੇ ਰਹੇ ਨੇ, ਉਹ ਹੈ ਤੁਹਾਡੇ ਕੋਲ?
ਹਾਂਜੀ ਬਿਲਕੁਲ, ਇਸ ਵਾਰੀ ਨਾ ਕੂਲਰ ਦੀ ਬਹੁਤ ਜ਼ਿਆਦਾ ਡਿਮਾਂਡ ਮਾਰਕੀਟ ਦੇ ਵਿੱਚ ਰਹੀ ਹੈ।
ਉਹ ਦਿਖਾਓ ਸਾਨੂੰ। ਹੂੰ ਹੂੰ
ਆ ਦਿਖਾਓ ਜੀ ਇੱਕ ਕੂਲਰ ਸਾਡੇ ਕੋਲ ਜਿਹੜਾ ਸਾਡੀ ਫੈਕਟਰੀ ਤੋਂ ਅਸੀਂ ਇਸ ਵਾਰੀ ਤਿਆਰ ਕਰਵਾਇਆ ਹੁਣ ਸਪੈਸ਼ਲ ਕੂਲਰ, ਜਿਸ ਨੂੰ ਮਾਰਕੀਟ ਦੇ ਵਿੱਚ ਥਾਰ ਕੂਲਰ ਦੇ ਨਾਮ ਤੋਂ ਜਾਣਿਆ ਜਾਂਦਾ।
ਹੂੰ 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 ਇਸ ਕੋਲ ਥਾਰ ਕੂਲਰ।
ਬਹੁਤ ਲੋਕਾਂ ਨੇ ਮਾਰਕੀਟ ਦੇ ਵਿੱਚ ਲਿਆ ਹੋਵੇਗਾ।
ਹੂੰ
ਦੋਸਤੋ, ਤੁਸੀਂ ਕਿਆ ਰੇਟ ਲਿਆ ਮੈਨੂੰ ਨਹੀਂ ਪਤਾ, ਦੁਕਾਨਦਾਰ ਨਾਲ ਲੜਨਾ ਨਹੀਂ।
ਹੂੰ ਹਾਂਜੀ।
ਸਾਡੇ ਕੋਲ ਮੈਨੂਫੈਕਚਰਿੰਗ ਹੈ ਇਸ ਕੂਲਰ ਦੀ, ਅਸੀਂ ਖੁਦ ਮੈਨੂਫੈਕਚਰ ਕਰ ਰਹੇ ਹਾਂ, ਕਰੰਪਟਨ ਕੰਪਨੀ ਦੀ ਮੋਟਰ ਪਾ ਕੇ ਦੇ ਰਹੇ ਹਾਂ, ਦੋ ਸਾਲ ਦੀ ਗਾਰੰਟੀ ਦੇ ਨਾਲ, ਮਾਤਰ ਸੱਤ ਹਜ਼ਾਰ ਚਾਰ ਸੌ ਨੱਬੇ ਦੇ ਵਿੱਚ ਥਾਰ ਕੂਲਰ।
ਹੂੰ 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 ਥਾਰ ਕੂਲਰ। ਹੂੰ
ਤੁਸੀਂ ਕਿਸ ਰੇਟ ਲਿਆ, ਵੀਡੀਓ ਦਾ ਅੰਦਾਜ਼ਾ ਉਸ ਰੇਟ ਤੋਂ ਲੱਗੇਗਾ ਵੀ ਅਸੀਂ ਕਿੰਨਾ ਸਸਤਾ ਦੇ ਰਹੇ ਹਾਂ ਲੋਕਾਂ ਨੂੰ।
ਇਹ ਤੁਸੀਂ ਆਪ ਮੈਨੂਫੈਕਚਰ ਕਰ ਰਹੇ ਹੋ?
ਆਪ ਮੈਨੂਫੈਕਚਰ ਕਰਾਇਆ ਥਾਰ ਕੂਲਰ ਚੁਹੱਤਰ ਸੌ ਨੱਬੇ ਰੁਪਏ ਦੇ ਵਿੱਚ, ਦੋ ਸਾਲ ਦੀ ਗਾਰੰਟੀ ਦੇ ਨਾਲ।
ਹੂੰ ਹੂੰ
ਲਟਾਵਾ ਕਮਿਊਨੀਕੇਸ਼ਨ ਤੋਂ ਐਚ ਐਨ ਵਨ ਦਾ ਸਕਰੀਨਸ਼ਾਟ ਦਿਖਾ ਕੇ ਲੈ ਕੇ ਜਾਓ।
ਤੁਸੀਂ ਪਰ ਜਿਸ ਤਰੀਕੇ ਨਾਲ ਦੱਸ ਰਹੇ ਹੋ ਰੇਟ, ਦੁਕਾਨ ਬੰਦ ਕਰਾਉਣ ਦਾ ਇਰਾਦਾ ਤਾਂ ਨਹੀਂ ਤੁਹਾਡਾ ਕਿਤੇ?
ਮੈਂ ਕਹਿੰਦਾ ਜੀ ਦੁਕਾਨ ਬੰਦ ਨਹੀਂ, ਲੋਕਾਂ ਦੇ ਫਾਇਦੇ ਕਰਨੇ ਆ, ਬੰਦ ਨਹੀਂ, ਲੋਕਾਂ ਦੇ ਫਾਇਦੇ।
ਅੱਛਾ, ਇੱਕ ਤੁਸੀਂ ਪਿੱਛੇ ਜੀ ਵੀਡੀਓ ਦੇਖੀ ਤੁਹਾਡੀ ਮੈਂ, ਜਿਹੜਾ ਗੀਜ਼ਰ ਤੁਸੀਂ ਪੱਚੀ ਸੌ ਦਾ ਕਿਹਾ ਸੀ, ਪੱਚੀ ਲੀਟਰ ਦਾ ਸੀ ਉਹ ਪੱਚੀ ਸੌ ਦਾ, ਪਰ ਉਹ ਤੋਂ ਬਾਅਦ ਤੁਸੀਂ ਹੋਰ ਐਡਾਂ ਲਵਾਈਆਂ ਕਿਸੇ ਤੋਂ, ਉਹਦੇ ਤੁਸੀਂ ਸਤਾਈ ਸੌ ਦਾ ਰੇਟ ਕਰਤਾ, ਉਹ ਕੀ ਚੱਕਰ ਹੈ?
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਹਾਂਜੀ ਬਿਲਕੁਲ ਬਿਲਕੁਲ ਜੀ। ਉਹ ਹੁਣ ਐਵੇਂ ਹੈ ਵੀ ਤੁਸੀਂ ਐਚ ਐਨ ਵਨ ਚੈਨਲ ਤੋਂ ਆਏ ਹੋ, ਬਹੁਤ ਦੇਰ ਬਾਅਦ ਮਿਲੇ ਹੋਏ ਆ।
ਹਾਂ ਬਿਲਕੁਲ।
ਸਪੈਸ਼ਲੀ ਐਚ ਐਨ ਵਨ ਦੇ ਜਿੰਨੇ ਦਰਸ਼ਕ ਹੈ ਜਿਹੜੇ ਇਸ ਚੈਨਲ ਨੂੰ ਦੇਖ ਕੇ ਆਣਗੇ, ਉਸ ਨੂੰ ਚੌਵੀ ਸੌ ਨੱਬੇ ਰੁਪਏ ਦਾ ਮਿਲੂਗਾ ਪੱਚੀ ਲੀਟਰ ਦਾ ਗੀਜ਼ਰ, ਗੀਜ਼ਰ ਪੰਜ ਸਾਲ ਟੈਂਕ ਵਾਰੰਟੀ ਦੇ ਨਾਲ, ਪੰਜ ਸਾਲ ਟੈਂਕ ਵਾਰੰਟੀ ਦੇ ਨਾਲ।
ਹਾਂ ਹੂੰ ਹੂੰ ਗੀਜ਼ਰ। ਗਾਰੰਟੀ ਵਾਲਾ ਵੀ ਹੈ? ਅੱਛਾ।
ਪੱਚੀ ਲੀਟਰ ਦਾ ਗੀਜ਼ਰ ਚੌਵੀ ਸੌ ਨੱਬੇ ਰੁਪਏ ਦੇ ਵਿੱਚ।
ਹੁਣ ਆਜੋ ਤੁਸੀਂ ਫੋਨਾਂ ਕੋਲ। ਫੋਨ ਵੀ ਹਰ ਬੰਦੇ ਦੇ ਹੱਥ ਵਿੱਚ ਐਂਡਰੋਇਡ ਫੋਨ ਹੁੰਦਾ ਹੈ, ਐਪਲ ਦਾ ਫੋਨ ਵੀ ਹੁੰਦਾ ਹੈ।
ਜੀ।
ਲੋਕ ਚੰਡੀਗੜ੍ਹ ਵੀ ਜਾਂਦੇ ਨੇ, ਬਾਈ ਸੈਕਟਰ ਜਾ ਰਿਹਾ ਕੋਈ, ਕਿਤੇ ਜਾ ਰਿਹਾ ਲੈਣ, ਪਰ ਤੁਹਾਡੇ ਕੋਲ ਆਨਲਾਈਨ ਰੇਟਾਂ ਨਾਲੋਂ ਤੇ ਨਾਲ ਦੀ ਨਾਲ ਬਾਈ ਸੈਕਟਰ ਚੰਡੀਗੜ੍ਹ ਰੇਟਾਂ ਨਾਲੋਂ ਕਿੰਨਾ ਘੱਟ ਰੇਟ ਹੈ? ਇਹ ਫਾਇਦੇ ਕਰੋਗੇ ਤੁਸੀਂ ਸਾਡੇ ਦਰਸ਼ਕਾਂ ਦਾ?
ਅਸੀਂ ਜੀ ਸਭ ਤੋਂ ਪਹਿਲਾਂ ਤੁਹਾਨੂੰ ਸਭ ਤੋਂ ਪਹਿਲਾਂ ਵੀਡੀਓ ਸਟਾਰਟ ਕੀਤੀ ਸੀ, ਲੋਕਾਂ ਦਾ ਬੇਵਕੂਫ ਨਹੀਂ ਬਣਾਉਣਾ ਵੀ ਇੱਕ ਰੁਪਿਆ ਲਿਆਓ, ਸੌ ਰੁਪਏ ਲਿਆਓ, ਦੋ ਸੌ ਰੁਪਏ ਲਿਆਓ, ਫੋਨ ਲੈ ਜਾਓ, ਐਵੇਂ ਦਾ ਕੁਝ ਨਹੀਂ।
ਹੂੰ। ਹੂੰ। ਹਾਂ। ਹੂੰ।
ਦੋਸਤੋ, ਉਹ ਤੁਹਾਡਾ ਸਿਬਲ ਸਕੋਰ ਹੈ, ਅਗਰ ਅੱਛਾ ਹੈ ਤਾਂ ਤੁਹਾਨੂੰ ਇੱਕ ਰੁਪਿਆ ਛੱਡੋ, ਬਿਨਾਂ ਪੈਸੇ ਦੇ ਵੀ ਫੋਨ ਮਿਲ ਜਾਏਗਾ।
ਹੂੰ। ਹੂੰ। ਹੂੰ।
ਹੁਣ ਸਾਡੇ ਕੋਲੇ ਆਨਲਾਈਨ ਨਾਲ ਕੰਪੇਅਰ ਕਰੋ, ਵੀਵੋ ਦਾ ਫੋਨ ਦਿਖਾਓ ਜੀ।
ਹੂੰ।
ਇਹ ਵੀਵੋ ਦਾ ਫੋਨ ਹੈ Y ਅਠਾਰਾਂ E।
ਹਾਂਜੀ।
ਦੇਖੋ, ਇਹ ਵੀਵੋ ਕੰਪਨੀ ਦਾ ਫੋਨ ਹੈ Y ਅਠਾਰਾਂ E।
ਹੂੰ। ਹੂੰ।
ਤੁਸੀਂ ਆਨਲਾਈਨ ਪ੍ਰਾਈਸ ਚੈੱਕ ਕਰਨਾ, ਮੈਨੂੰ ਨਹੀਂ ਪਤਾ ਆਨਲਾਈਨ ਪ੍ਰਾਈਸ ਹੈ ਕਿਆ।
ਹੂੰ।
ਸਾਡੇ ਕੋਲੇ ਅੱਠ ਹਜ਼ਾਰ ਚਾਰ ਸੌ ਨੱਬੇ ਦੇ ਵਿੱਚ।
ਹੂੰ।
H N one channel ਦੇਖ ਕੇ ਆਓ, ਸਕਰੀਨਸ਼ਾਟ ਦਿਖਾਓ, ਨਾਲੇ ਗਿਫਟ ਵੀ ਦੇ ਕੇ ਭੇਜਾਂਗੇ।
ਸ਼ੇਅਰ ਵੀ ਕਹਿ ਦੋ।
ਸ਼ੇਅਰ ਵੀ ਕਰਕੇ ਆਓ।
ਆ ਸ਼ੇਅਰ ਵਾਲਾ ਸਕਰੀਨਸ਼ਾਟ ਦੇਖਣਾ ਹੈ।
ਮੈਂ ਕਹਿੰਦਾ ਜੀ, ਸ਼ੇਅਰਿੰਗ ਕਰਕੇ ਸਕਰੀਨਸ਼ਾਟ ਦਿਖਾਓ, ਨਾਲੇ ਗਿਫਟ ਦਵਾਂਗੇ।
ਤੇ ਇੱਕੇ ਇੱਕੇ ਫੋਨ ਇੱਕੇ ਫੋਨ ਸਸਤਾ ਲਾਇਆ ਕਿ ਹੋਰ ਵੀ ਹੈ ਤੁਹਾਡੇ ਕੋਲ?
ਸਾਡੇ ਕੋਲ ਆਲ ਮੋਬਾਈਲ। ਦੇਖੋ, Oppo ਦਿਖਾਓ ਜੀ।
ਹੋਰ ਵੀ ਦਿਖਾਓ ਬਾਈ, ਕਿਹੜਾ ਸਸਤਾ ਤੁਹਾਡੇ ਕੋਲ? ਆ ਤੁਸੀਂ ਅੱਛਾ, Oppo ਦੀ ਕਾਫੀ ਪਸੰਦ ਹੁੰਦੀ ਲੋਕਾਂ ਦੀ, ਹਾਂ।
Oppo A ਅਠਾਰਾਂ। ਇਹ ਲੋਕਾਂ ਦੀ ਕਾਫੀ ਜ਼ਿਆਦਾ ਪਸੰਦ ਹੈ Oppo ਔਰ Vivo।
ਹੂੰ।
ਇਹ ਵੀ ਅਸੀਂ ਅੱਠ ਹਜ਼ਾਰ ਚਾਰ ਸੌ ਨੱਬੇ ਦੇ ਵਿੱਚ। ਸ਼ੇਅਰ ਕਰਕੇ ਆ ਜਾਓ, ਸਕਰੀਨਸ਼ਾਟ ਦਿਖਾ ਦਿਓ, ਨਾਲੇ ਗਿਫਟ ਜ਼ਰੂਰ ਦਵਾਂਗੇ।
ਆਨਲਾਈਨ ਇਹਦਾ ਰੇਟ ਜਿਹੜਾ ਇੱਥੇ ਲਿਖਿਆ ਵੀ ਹੋਇਆ ਹੈ, ਤਾਂ ਇਹ ਕਿੰਨਾ, ਥੋੜਾ ਜਿਹਾ ਇਹ ਦੱਸ ਦਿਓ ਸਾਡੇ ਦਰਸ਼ਕਾਂ ਨੂੰ।
ਹਰ ਹਰਤੇਜ ਜੀ, ਅਗਰ ਅਸੀਂ ਆਨਲਾਈਨ ਰੇਟ ਦੱਸਣ ਬੈਠੀਏ, ਪੂਰੇ ਮਾਡਲ ਦਿਖਾਈਏ, ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ।
ਹੂੰ। ਹੂੰ। ਬਿਲਕੁਲ।
ਅਗਰ ਤੁਹਾਨੂੰ ਕੋਈ ਮਾਡਲ ਚਾਹੀਦਾ ਵੀ ਹੈ, ਸਾਡੀ ਦੁਕਾਨ ਤੇ ਆਓ, ਮਾਰਕੀਟ ਆਨਲਾਈਨ ਨਾਲੋਂ ਸਸਤਾ ਸਾਡੇ ਤੋਂ ਲੈ ਕੇ ਜਾਓ।
ਹਾਂ। ਹੂੰ। ਸਟਾਕ ਹੈ ਤੁਹਾਡੇ ਕੋਲ ਇੰਨਾ?
ਬਸ ਮੈਂ ਕਹਿੰਦਾ ਜੀ, ਉਹ ਸਾਹਿਬ ਸਾਡੇ ਕੋਲੇ,
ਗੱਲਾਂ ਤਾਂ ਬਹੁਤ ਬੜੀ ਬੜੀ ਕਰ ਰਹੇ ਹੋ ਤੁਸੀਂ, ਕਿਤੇ ਇਹ ਨਾ ਹੋਏ ਕਿ ਕਸਟਮਰ ਇੱਥੇ ਆ ਜਾਣ ਤੁਹਾਡੇ ਕੋਲ, ਕਹੇ ਕਿ ਤੁਹਾਡੇ ਕੋਲ ਮਾਲ ਹੀ ਖਤਮ ਹੋ ਗਿਆ।
ਮੈਂ ਕਹਿੰਦਾ ਜੀ, ਐਵੇਂ ਹੋ ਹੀ ਨਹੀਂ ਸਕਦਾ।
ਹੂੰ।
ਜਿੰਨੀ ਵੀ ਪਿਛਲੀਆਂ ਪ੍ਰਮੋਸ਼ਨਾਂ ਐਡਾਂ ਸਾਡੀਆਂ ਮਾਰਕੀਟ ਦੇ ਵਿੱਚ ਫਲੈਸ਼ ਹੋਈਆਂ, ਅਸੀਂ ਕਿਸੇ ਨੂੰ ਨਾਰਾਜ਼ ਕਰਕੇ ਨਹੀਂ ਭੇਜਿਆ, ਅਸੀਂ ਸਭ ਨੂੰ ਪ੍ਰੋਡਕਟ ਦੇ ਕੇ ਭੇਜਿਆ।
ਹੂੰ। ਹਾਂ। ਹੂੰ। ਅੱਛਾ, ਇੱਕ ਚੀਜ਼ ਹੋਰ ਦੱਸ ਦਿਓ, ਇੱਕ ਅੱਜ ਕੱਲ ਲਾਈਟ ਬਹੁਤ ਪ੍ਰੋਬਲਮ ਹੈ, ਲੋਕਾਂ ਦੇ ਘਰ ਚਲੀ ਜਾਂਦੀ ਹੈ, ਇਨਵਰਟਰ ਦੀ ਬਹੁਤ ਲੋੜ ਹੁੰਦੀ ਹੈ।
ਬਿਲਕੁਲ।
ਇਨਵਰਟਰ ਦੇ ਉੱਤੇ ਹੀ ਫਾਇਦੇ ਹੈ ਲੋਕਾਂ ਦੇ, ਜਿਹੜੇ ਸਾਡੇ ਦਰਸ਼ਕ ਦੇਖ ਰਹੇ ਨੇ, ਸ਼ੇਅਰ ਕਰਨਗੇ ਵੀਡੀਓ ਨੂੰ, ਉਹਨਾਂ ਨੂੰ ਦੋਗੇ ਤੁਸੀਂ ਫਾਇਦੇ?
ਬਿਲਕੁਲ ਦੋਸਤੋ, ਸਾਡੇ ਕੋਲੇ ਇਨਵਰਟਰ ਦੀ ਬੈਟਰੀ ਤੇ ਸਪੈਸ਼ਲ ਸਕੀਮ ਲਟਾਵਾ ਕਮਿਊਨੀਕੇਸ਼ਨ ਨੇ, ਜੋ ਕਿ H N one channel ਦੇਖ ਕੇ ਸਕਰੀਨਸ਼ਾਟ ਸਾਨੂੰ ਦਿਖਾਊਗਾ, ਚੁਤਾਲੀ ਸੌ ਨੱਬੇ ਰੁਪਏ ਦੇ ਵਿੱਚ, ਕਿੰਨਾ ਜੀ?
ਹੂੰ। ਹੂੰ। ਉਹ ਕੀ? ਹੂੰ। ਹੂੰ। ਹੂੰ।
ਚਾਰ ਹਜ਼ਾਰ ਚਾਰ ਸੌ ਨੱਬੇ ਦੇ ਵਿੱਚ ਇਨਵਰਟਰ ਦੀ ਬੈਟਰੀ ਐਕਸਚੇਂਜ ਦੇ ਵਿੱਚ, ਪੁਰਾਣੀ ਲਿਆਓ, ਪੁਰਾਣੀ ਦੇ ਕੇ ਚੁਤਾਲੀ ਸੌ ਨੱਬੇ ਦੇ ਕੇ ਨਵੀਂ ਬੈਟਰੀ ਆਪਣੇ ਘਰ ਲੈ ਜਾਓ।
ਹੂੰ। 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 ਹੂੰ।
ਪਰ ਇਨਵਰਟਰ ਕਾਫੀ ਮਹਿੰਗੇ ਰੇਟਾਂ ਦਾ ਹੁੰਦਾ ਅੱਜ ਕੱਲ੍ਹ, ਪਰ ਤੁਸੀਂ ਇਹਨੂੰ ਸਸਤੀ ਕਿਵੇਂ ਦੇ ਰਹੇ ਹੋ?
ਮੈਂ ਕਹਿੰਦਾ ਬਿਲਕੁਲ ਹਰਤੇਜ ਭਾਈ, ਐਚ ਐਨ ਵਨ ਚੈਨਲ ਬਸ ਦੇਖ ਕੇ ਆਓ।
ਉਹ ਨਾ ਨਾ ਨਕਲੀ ਨਕਲੀ ਤਾਂ ਨਹੀਂ ਕਿਤੇ?
ਮੈਂ ਕਹਿੰਦਾ ਜੀ ਨਕਲੀ ਨਹੀਂ, ਆਓ ਦਿਖਾਓ।
ਹਾਂ,
ਇਹ ਸਾਡੇ ਕੋਲੇ ਐਸ ਐਫ ਕੰਪਨੀ ਦਾ ਬ੍ਰਾਂਡ ਹੈ, ਐਕਸਾਈਡ ਦਾ।
ਐਕਸਾਈਡ ਦਾ।
ਇਹ ਐਕਸਾਈਡ, ਸੁਮਿਤ ਜੀ ਇਹ ਦਿਖਾਓ, ਐਕਸਾਈਡ ਐਸ ਐਫ ਕੰਪਨੀ ਦਾ ਬ੍ਰਾਂਡ।
ਹਾਂ, ਆ ਦਿਖਾ ਦਿਓ ਸੁਮਿਤ, ਇੱਕ ਵਾਰ ਦਿਖਾ ਦਿਓ। ਹਾਂ, ਇੱਧਰ ਆ ਜਾਓ, ਇੱਧਰ ਆ ਜਾਓ। ਹਾਂ, ਅੱਛਾ, ਬਿਲਕੁਲ।
ਕੈਮਰਾਮੈਨ ਜੀ ਜ਼ਰੂਰ ਦਿਖਾਇਆ ਜਾਵੇ।
ਇਹ ਐਕਸਾਈਡ ਕੰਪਨੀ ਦੀ ਤੁਸੀਂ ਦੇਖੋ ਕਿ ਬੈਟਰੀ ਹੈ, ਤੁਸੀਂ ਚਾਰ ਹਜ਼ਾਰ ਚਾਰ ਸੌ ਨੱਬੇ ਰੁਪਏ ਤੁਸੀਂ ਪੁਰਾਣੀ ਬੈਟਰੀ ਦੇਣੀ ਹੈ, ਨਵੀਂ ਬੈਟਰੀ ਤੁਸੀਂ ਲੈ ਜਾਓ।
ਹਾਂਜੀ, ਨੱਬੇ ਪੁਰਾਣੀ ਬੈਟਰੀ ਦੇ ਕੇ।
ਅਗਰ ਕਿਸੇ ਦੇ ਘਰ ਦੇ ਇਨਵਰਟਰ ਦੀ ਬੈਟਰੀ ਖਰਾਬ ਹੋ ਚੁੱਕੀ ਹੈ, ਇਹ ਬਹੁਤ ਵੱਡੇ ਫਾਇਦੇ ਉਹਨੂੰ ਮਿਲਣੇ ਨੇ ਜਿਹੜਾ ਬੰਦਾ ਵੀਡੀਓ ਨੂੰ ਸ਼ੇਅਰ, ਕਮੈਂਟ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਫੋਲੋ ਕਰਕੇ ਆਏਗਾ। ਲਟਾਵਾ ਕਮਿਊਨੀਕੇਸ਼ਨ ਕੋਲ ਆ ਜਾਓ, ਸਕਰੀਨਸ਼ਾਟ ਲਿਆਓ ਤੇ ਇਹਨਾਂ ਨੂੰ ਦਿਖਾਓ। ਤੇ ਦੂਜੇ ਪਾਸੇ ਹੁਣ ਇੱਕ ਚੀਜ਼ ਹੋਰ ਵੀ ਬਹੁਤ ਹੈ, ਫੋਨਾਂ ਦੇ ਉੱਤੇ ਕਵਰ ਤੇ ਨਾਲ ਦੀ ਨਾਲ ਗਲਾਸ, ਉੱਥੇ ਹੀ ਬਹੁਤ ਜ਼ਿਆਦਾ ਲੋਕਾਂ ਨੂੰ ਲੁੱਟਿਆ ਜਾਂਦਾ ਹੈ ਕਈ ਦੁਕਾਨਦਾਰਾਂ ਵੱਲੋਂ। ਸੌ ਰੁਪਏ ਦਾ ਗਲਾਸ, ਦੋ ਸੌ ਰੁਪਏ ਦਾ ਗਲਾਸ, ਆਹ ਫੁੱਲ ਸਕਰੀਨ ਵਾਲਾ ਪੰਜ ਸੌ ਦਾ ਗਲਾਸ ਜੀ, ਉਹਦੇ ਵਾਸਤੇ ਫਾਇਦੇ ਹੈ ਕੋਈ?
ਬਿਲਕੁਲ ਜੀ, ਕੈਮਰਾਮੈਨ ਜੀ ਇੱਕ ਵਾਰ ਜ਼ਰੂਰ ਦਿਖਾਓ।
ਹੂੰ
ਸਾਡੇ ਕੋਲੇ ਗਲਾਸ ਦੀ ਜਿਹੜੀ ਵੈਰਾਈਟੀ ਹੈ ਉਹ ਬਹੁਤ ਤਰ੍ਹਾਂ ਦੀ ਹੈ।
ਹਾਂਜੀ। ਹੂੰ
ਜਿਹੜਾ ਕਿ ਨਾਰਮਲ ਗਲਾਸ ਹੈ, ਨਾਰਮਲ ਗਲਾਸ ਜਿਸ ਨੂੰ ਮਾਰਕੀਟ ਦੇ ਵਿੱਚ ਕਿਹਾ ਜਾਂਦਾ, ਐਚ ਐਨ ਵਨ ਚੈਨਲ ਦਾ ਸਕਰੀਨਸ਼ਾਟ ਦਿਖਾਣਾ ਪਊਗਾ।
ਹਾਂਜੀ। ਹੂੰ
ਕੰਡੀਸ਼ਨ ਹੈ ਦਸ ਰੁਪਏ ਦਾ ਵਿਦ ਲਗਾ ਕੇ ਦਵਾਂਗੇ, ਲਾ ਕੇ ਦਸ ਰੁਪਏ ਦਾ।
ਹੂੰ ਹੂੰ ਲਾ ਕੇ ਮਹਾਰਾਜ, ਇਹ ਗਲਾਸ ਵੀ ਹੈ ਕਿ ਕਾਗਜ਼ ਲਾ ਰਹੇ ਤੁਸੀਂ?
ਮੈਂ ਕਹਿੰਦਾ ਜੀ ਤੁਸੀਂ ਇੱਕ ਵਾਰੀ ਕੱਢ ਕੇ ਦਿਖਾਓ।
ਅੱਛਾ,
ਹਾਂਜੀ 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 ਇਹ ਦੇਖੋ, ਇਹ ਇਹ ਦਸ ਰੁਪਏ ਦੇ ਵਿੱਚ ਕਸਟਮਰ ਦੇ ਫੋਨ ਤੇ ਲਗਾ ਕੇ ਦਵਾਂਗੇ, ਕਿਸੇ ਵੀ ਫੋਨ ਨੂੰ ਦਸ ਰੁਪਏ ਦਾ ਲਗਾ ਕੇ ਵੀ।
ਆ ਕਿਸੇ ਵੀ ਫੋਨ ਨੂੰ ਦਸ ਰੁਪਏ ਦਾ ਲਾ ਕੇ ਵੀ ਦਓਗੇ? ਇਹ ਪਰ ਸਾਡੇ ਦਰਸ਼ਕਾਂ ਵਾਸਤੇ ਕਿ ਹਰ ਵਾਸਤੇ ਹੀ ਹੈ?
ਮੈਂ ਕਹਿੰਦਾ special H N one news channel ਦੇਖ ਕੇ ਜਿਹੜਾ ਬੰਦਾ ਸਾਡੇ ਕੋਲ ਸਕਰੀਨਸ਼ਾਟ ਦਿਖਾਉਂਦਾ, ਦਸ ਰੁਪਏ ਚ ਗਲਾਸ ਫੁੱਲ ਸਕਰੀਨ।
ਠੀਕ ਹੈ। ਹੂੰ ਫੁੱਲ ਸਕਰੀਨ ਵਾਲਾ, ਫੁੱਲ ਸਕਰੀਨ।
ਹਾਂ, ਫੁੱਲ ਸਕਰੀਨ ਦੇਖੋ ਜੀ, ਫੁੱਲ ਸਕਰੀਨ ਗਲਾਸ ਜੋ ਕਿ ਮਾਰਕੀਟ ਦੇ ਵਿੱਚ ਕਸਟਮਰ ਦੀ ਲੁੱਟ ਕਰੀ ਜਾਂਦੀ ਹੈ ਢਾਈ ਸੌ ਦਾ, ਤਿੰਨ ਸੌ ਦਾ, ਡੇਢ ਸੌ ਦਾ, ਦੋ ਸੌ ਦਾ।
ਹੂੰ ਹੂੰ ਹੂੰ।
ਇਹ ਫੁੱਲ ਗਲਾਸ ਹੈ ਜੀ, ਅਸੀਂ ਸਿਰਫ ਮਾਤਰ ਪੰਜਾਹ ਰੁਪਏ ਦਾ ਲਗਾ ਕੇ ਦਵਾਂਗੇ।
ਇਹ ਕਿੰਨੇ ਦਾ ਆ ਗਲਾਸ? ਇਹ full screen?
ਮੈਂ ਕਹਿੰਦਾ ਜੀ ਪੰਜਾਹ full screen, full screen glass ਪੰਜਾਹ ਰੁਪਏ ਦਾ,
ਹਾਂ, ਪੰਜਾਹ ਰੁਪਏ ਦਾ ਫੁੱਲ ਸਕਰੀਨ ਗਲਾਸ ਲਟਾਵਾ ਕਮਿਊਨੀਕੇਸ਼ਨ ਕੋਲ। ਉਸ ਨੂੰ ਜਿਸ ਨੇ ਵੀਡੀਓ ਸ਼ੇਅਰ ਕਰਨੀ ਹੈ, ਕਮੈਂਟ ਕਰਨਾ, ਸਕਰੀਨਸ਼ਾਟ ਦਿਖਾਣਾ ਪਵੇਗਾ, ਸਾਡੇ ਦਰਸ਼ਕਾਂ ਨੂੰ ਮਿਲਣਾ ਹੈ। ਇਹ ਤੁਸੀਂ ਕਵਰ ਵੀ ਪੰਜਾਹ ਰੁਪਏ ਦਾ, ਹਰ ਵੈਰਾਈਟੀ ਹੈ ਕਵਰ ਦੀ, ਹਰ ਫੋਨ ਦੀ।
ਕਵਰ ਪੰਜਾਹ ਰੁਪਏ ਦਾ, ਕਵਰ ਵੀ ਪੰਜਾਹ ਰੁਪਏ ਦਾ। ਮੈਂ ਮੈਂ ਕਹਿੰਦਾ ਜੀ ਹਰ ਇੱਕ ਕਵਰ ਦੀ ਵੈਰਾਈਟੀ ਸਾਡੇ ਕੋਲ ਮਿਲੂਗੀ ਪੰਜਾਹ ਰੁਪਏ ਦੇ ਵਿੱਚ।
ਹਾਂ। ਹੂੰ
ਨੰਬਰ ਦੋ, ਹੈੱਡਫੋਨ ਪੰਜਾਹ ਰੁਪਏ ਦੇ।
ਹੂੰ ਹੂੰ ਹੂੰ
ਪਾਵਰ ਬੈਂਕ, ਇੱਕ ਸਾਡੇ ਕੋਲ power bank E R D company ਦੇ ਪਾਵਰ ਬੈਂਕ ਹੈ, ਜਿਸ ਦੀ ਇੱਕ ਸਾਲ ਦੀ ਗਾਰੰਟੀ ਹੁੰਦੀ ਹੈ।
ਹਾਂ ਹੂੰ
ਦਸ ਹਜ਼ਾਰ ਐਮ ਐਚ ਦਾ ਸਿਰਫ ਚਾਰ ਸੌ ਨੱਬੇ ਰੁਪਏ ਦਾ ਮਿਲਣਾ।
ਚਾਰ ਸੌ ਨੱਬੇ ਰੁਪਏ ਦਾ
ਸ਼ੇਅਰ ਕਰਕੇ ਸ਼ੇਅਰ ਕਰਕੇ ਆਊਗਾ ਜਿਹੜਾ, ਉਸ ਨੂੰ ਮਿਲਣਾ।
ਸ਼ੇਅਰ ਕਰਨ ਵਾਲੇ ਨੂੰ। ਅੱਛਾ, ਇਹ ਜਿਹੜਾ ਗਲਾਸ ਹੈ, ਕਾਫੀ ਲੋਕਾਂ ਦੀ ਲੁੱਟ ਖਸੁੱਟ ਕੀਤੀ ਜਾਂਦੀ ਹੈ, ਕਾਫੀ ਲੋਕਾਂ ਦੇ ਨਾਲ ਧਾਂਦਲੀ ਕੀਤੀ ਜਾਂਦੀ ਹੈ, ਪੰਜਾਹ ਰੁਪਏ ਦਾ, ਸੌ ਰੁਪਏ ਗਲਾਸ ਲਾਉਂਦੇ ਨੇ, ਪਰ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਫਾਇਦੇ ਲੈ ਕੇ ਆ ਰਹੇ ਹਾਂ, ਜਿੱਥੇ ਕਿ ਦਸ ਰੁਪਏ ਦਾ ਗਲਾਸ ਤੁਸੀਂ ਕਿਸੇ ਫੋਨ ਨੂੰ ਆਪਣੇ ਲਗਾ ਸਕਦੇ ਹੋ। ਬਸ ਤੁਸੀਂ ਵੀਡੀਓ ਸ਼ੇਅਰ ਕਰਕੇ ਕਮੈਂਟ ਕਰਕੇ ਆ ਜਾਓ, ਸਕਰੀਨਸ਼ਾਟ ਦਿਖਾ ਦਿਓ ਤੇ ਤੁਹਾਨੂੰ ਬਹੁਤ ਫਾਇਦੇ। ਫੁੱਲ ਸਕਰੀਨ, ਅੱਜ ਕੱਲ੍ਹ ਫੁੱਲ ਸਕਰੀਨ ਦਾ ਬਹੁਤ ਕਰੇਜ ਹੈ। ਜਿਹੜੇ ਅੱਜ ਕੱਲ੍ਹ ਐਂਡਰੋਇਡ ਫੋਨ ਆ ਰਹੇ ਨੇ ਲਟਾਵਾ ਜੀ, ਉਹੀ ਹੈ ਨਾ ਉਹਨਾਂ ਵਾਸਤੇ, ਕਿਉਂਕਿ ਮਹਿੰਗੇ ਫੋਨ ਹੁੰਦੇ ਨੇ, ਗਲਾਸ ਲਾਉਣਾ ਬਹੁਤ ਜ਼ਰੂਰੀ ਹੁੰਦਾ।
ਬਿਲਕੁਲ ਜੀ, ਬਿਲਕੁਲ।
ਜਦੋਂ ਇੱਕ ਫੋਨ ਗਿਰਦਾ ਹੈ, ਉਹਦਾ ਬਚਾਅ ਵੀ ਹੁੰਦਾ ਹੈ। ਤਾਂ ਇਹ ਪੰਜਾਹ ਰੁਪਏ ਦਾ ਤੁਸੀਂ ਫੁੱਲ ਗਲਾਸ ਜਿਹੜਾ ਲਗਾ ਸਕਦੇ ਹੋ। ਇਹ ਵੱਡੇ ਆਫਰ ਨੇ। ਤਾਂ ਲਟਾਵਾ
ਇੱਕ ਇੱਕ ਸਪੈਸ਼ਲ ਸਕੀਮ ਹੋਰ ਹਰਤੇਜ ਜੀ, ਐਚ ਐਨ ਵਨ ਨਾਲ ਮੁਲਾਕਾਤ ਹੋਈ ਹੈ ਬਹੁਤ ਦੇਰ ਬਾਅਦ, ਤੇ ਅੱਜ ਅਸੀਂ ਸਪੈਸ਼ਲ ਸਕੀਮ, ਇਹ ਘੜੀ ਮਾਰਕੀਟ ਦੇ ਵਿੱਚ
ਅੱਛਾ, ਇੰਨੀਆਂ ਸਕੀਮਾਂ ਲੈ ਆਏ ਅੱਜ। ਹਾਂ ਹੂੰ
ਸਮਾਰਟ ਘੜੀ ਜਿਹੜੀ ਕਹਿੰਦੇ, ਸੱਤ ਇਸ ਦੇ ਨਾਲ ਪਟੇ ਹੁੰਦੇ ਆ, ਪਟੇ ਸੱਤ ਹੁੰਦੇ ਆ।
ਇਹ ਵਾਲੀ, ਅੱਛਾ ਹਾਂ,
ਸਮਾਰਟ ਘੜੀ ਜੋ ਕਿ ਮੈਂ ਵੀ ਆਪਣੇ ਹੱਥ ਤੇ ਲਗਾਈ ਹੋਈ ਹੈ, ਇਹ ਮਿਲਦੀ ਹੈ ਮਾਰਕੀਟ ਦੇ ਵਿੱਚ ਇੱਕ ਹਜ਼ਾਰ ਰੁਪਏ ਦੀ, ਐਂਡਰੋਇਡ।
ਇਹ ਵਾਲੀ ਐਂਡਰੋਇਡ ਹੈ ਕਿਵੇਂ? ਅੱਛਾ,
ਅਸੀਂ ਦੇਣੀ ਹੈ ਇੱਕ ਨਾਲ ਇੱਕ ਫ੍ਰੀ, ਹਜ਼ਾਰ ਰੁਪਏ ਦੇ ਵਿੱਚ ਦੋ।
ਦੋ
ਸਿਰਫ ਸਕਰੀਨਸ਼ਾਟ ਦਿਖਾਓ, ਦੋ ਲੈ ਕੇ ਜਾਓ।
ਆ ਆ ਜਿਹੜੀਆਂ ਆ ਲਟਾਵਾ ਜੀ ਦੇ ਹੱਥ ਤੇ ਬੰਨੀ ਤੁਸੀਂ ਦੇਖੋ, ਇਹਦੇ ਫੋਨ ਵੀ ਚੱਲਦਾ, ਐਂਡਰੋਇਡ ਘੜੀ ਹੈ।
ਆਹ ਹੱਥ, ਹਾਂ
ਬਾਹਰ ਮਾਰਕੀਟ ਦੋ ਹਜ਼ਾਰ ਦੀ, ਤਿੰਨ ਹਜ਼ਾਰ ਦੀ ਮਿਲਦੀ ਹੈ, ਪਰ ਤੁਸੀਂ ਇੱਥੇ ਹਜ਼ਾਰ ਰੁਪਏ 'ਚ ਦੋ ਲੈ ਸਕਦੇ ਹੋ। ਪਰ ਮਿਲਣੀ ਉਹਨੂੰ ਹੈ ਜਿਹੜਾ ਬੰਦਾ ਵੀਡੀਓ ਨੂੰ ਸ਼ੇਅਰ ਕਰੇਗਾ ਤੇ ਆਪਣਾ ਸਕਰੀਨਸ਼ਾਟ ਦਿਖਾ ਦੇਗਾ। ਇਹ ਬਹੁਤ ਵੱਡੇ ਆਫਰ ਜਿਹੜੇ ਲੈ ਕੇ ਅੱਜ ਲਟਾਵਾ ਜੀ ਸਾਡੇ ਕੋਲ ਆ ਗਏ ਨੇ ਸਾਡੇ ਦਰਸ਼ਕਾਂ ਦਾ ਫਾਇਦਾ ਕਰਨ ਵਾਸਤੇ।
ਬਿਲਕੁਲ,
ਪਹਿਲਾਂ ਵੀ ਤੁਸੀਂ ਇਹਨਾਂ ਦੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਹੈ, ਤਾਂ ਇਸੇ ਨੂੰ ਲੈ ਕੇ ਇਸ ਵੀਡੀਓ ਦੇ ਵਿੱਚ ਵੀ ਬਹੁਤ ਚੀਜ਼ਾਂ ਤੁਹਾਨੂੰ ਵੈਰਾਈਟੀਆਂ ਦਿਖਾਈਆਂ ਨੇ। ਅਗਰ ਤੁਸੀਂ ਖਰੀਦਣਾ ਚਾਹੁੰਦੇ ਹੋ ਸਸਤੇ ਰੇਟਾਂ ਤੇ ਵਧੀਆ ਕੁਆਲਿਟੀ ਦੇ ਨਾਲ ਸਮਾਨ, ਤਾਂ ਆ ਜਾਓ ਫਿਰ ਲਟਾਵਾ ਕਮਿਊਨੀਕੇਸ਼ਨ ਨਿਊ ਚੰਡੀਗੜ੍ਹ ਦੇ ਮੁੱਲਾਂਪੁਰ ਗਰੀਬਦਾਸ, ਇਹੀ ਐਡਰੈਸ ਹੈ ਆਪਣਾ। ਥੋੜਾ ਇਹ ਐਡਰੈਸ ਇੱਕ ਵਾਰ ਤੁਸੀਂ ਕਰ ਦਿਓ।
ਇਹੀ ਐਡਰੈਸ ਹੈ ਜੀ। ਦੋਸਤੋ, ਲਟਾਵਾ ਕਮਿਊਨੀਕੇਸ਼ਨ ਦੀ ਪਹਿਚਾਣ ਦੱਸਣ ਦੀ ਜ਼ਰੂਰਤ ਨਹੀਂ ਵੈਸੇ, ਚਲੋ ਫਿਰ ਵੀ ਦੱਸ ਦਿੰਨੇ ਆ।
ਹੂੰ ਹਾਂ
Mullanpur Garibdas, new Chandigarh, opposite I C I C I bank, ਸਾਹਮਣੇ I C I C I bank ਦੇ ਆਓ ਲਟਾਵਾ ਕਮਿਊਨੀਕੇਸ਼ਨ ਦੀ ਦੁਕਾਨ ਤੇ।
ਹੂੰ
ਜੋ ਕਿ ਹੈ ਉਹ ਪਹਿਲਾਂ ਵੀ ਦਿਆ, ਹੁਣ ਵੀ ਦਵਾਂਗੇ, ਔਰ ਅਸ਼ੋਰਡ ਅਗਰ ਸਕਰੀਨਸ਼ਾਟ ਦਿਖਾਏਗਾ ਤਾਂ ਨਾਲ ਗਿਫਟ ਵੀ ਦਵਾਂਗੇ।
ਬਿਲਕੁਲ, ਇਹ ਬਹੁਤ ਵੱਡੇ ਆਫਰ ਸਾਡੇ ਦਰਸ਼ਕਾਂ ਵਾਸਤੇ ਲਗਾ ਦਿੱਤੇ ਨੇ। ਐਦਾਂ ਦੀਆਂ ਚੀਜ਼ਾਂ ਬਹੁਤ ਅਸੀਂ ਘੱਟ ਸ਼ੂਟ ਕਰਦੇ ਹਾਂ, ਪਰ ਜਿੱਥੇ ਸਾਨੂੰ ਲੱਗਦਾ ਕਿ ਦਰਸ਼ਕਾਂ ਦਾ ਫਾਇਦਾ ਹੋ ਰਿਹਾ ਹੈ, ਉੱਥੇ ਸਾਨੂੰ ਫਾਇਦਾ ਦਰਸ਼ਕਾਂ ਦਾ ਕਰਨਾ ਪੈਂਦਾ, ਕਿਉਂਕਿ ਸਾਡੇ ਨਾਲ ਜੁੜੇ ਹੋਏ ਨੇ ਲੱਖ ਦੇ ਕਰੀਬ ਲੋਕ ਰੋਜ਼ਾਨਾ ਸਾਨੂੰ ਦੇਖਦੇ ਨੇ। ਤਾਂ ਉਸੇ ਨੂੰ ਲੈ ਕੇ ਇਹਨਾਂ ਦੀ ਵੀਡੀਓ ਨੂੰ ਪਹਿਲਾਂ ਵੀ ਤਿੰਨ ਚਾਰ ਲੱਖ ਬੰਦੇ ਨੇ ਪਿਆਰ ਦਿੱਤਾ ਹੈ। ਤਾਂ ਇਸ ਨੂੰ ਲੈ ਕੇ ਤੁਸੀਂ ਵੀ ਅਗਰ ਕੋਈ ਸਮਾਨ ਖਰੀਦਣਾ ਤਾਂ ਆਪਣੇ ਘਰ ਦਾ, ਭਾਵੇਂ ਗਰਮੀਆਂ ਦਾ ਭਾਵੇਂ ਸਰਦੀਆਂ ਦਾ, ਤੁਸੀਂ ਆਣ ਕੇ ਸਸਤੇ ਰੇਟਾਂ ਤੇ ਵਧੀਆ ਕੁਆਲਿਟੀ ਦਾ ਸਕਰੀਨਸ਼ਾਟ ਦਿਖਾ ਕੇ ਲਿਜਾ ਸਕਦੇ ਹੋ। ਵੱਡੇ ਆਫਰ ਮਿਲ ਰਹੇ ਨੇ। ਇਸ ਵੀਡੀਓ ਨੂੰ ਅੱਗੇ ਵੀ ਆਪਣੇ ਦੋਸਤ ਮਿੱਤਰ ਤੱਕ ਸ਼ੇਅਰ ਕਰ ਦਿਓ, ਗਰੁੱਪਾਂ ਦੇ ਵਿੱਚ ਪਾ ਦਿਓ ਕਿ ਉਹਨਾਂ ਦੇ ਘਰ ਦਾ ਫਾਇਦਾ ਹੋ ਸਕੇ। ਤੇ ਤੁਸੀਂ ਵੀ ਅਗਰ ਆਪਣੇ ਕਾਰੋਬਾਰ ਦੀਆਂ, ਆਪਣੇ ਕਿਸੇ ਬਿਜ਼ਨਸ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਨੂੰ ਵਧੀਆ ਤਰੀਕੇ ਦੇ ਨਾਲ ਤੁਹਾਡੀ ਐਡ ਸ਼ੂਟ ਕਰਕੇ ਤੁਹਾਡਾ ਹੋਰ ਕਾਰੋਬਾਰ ਵਧਾਉਣ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਤਾਂ ਇਸ ਵੀਡੀਓ ਨੂੰ ਵੀ ਤੁਸੀਂ ਵੱਧ ਤੋਂ ਵੱਧ ਪਿਆਰ ਦਿਓ ਤੇ ਇਸ ਨੂੰ ਸ਼ੇਅਰ ਕਰੋ। ਤੁਹਾਡੇ ਨਾਲ ਮੈਂ ਸੁਮਿਤ ਦੇ ਨਾਲ ਹਰਤੇਜ ਸਿੰਘ।